Welcome to my channel Author Iqbal Travel Explorer. ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ। ਖਾਲਸੇ ਦੀ ਜਨਮ ਭੂਮੀ Sri Anandpur Sahib ਤੋਂ ਦੂਸਰਾ ਬਲੌਗ ਤੁਹਾਡੇ ਸਾਹਮਣੇ ਆ ਰਿਹਾ। ਇਹ ਹੈ ਗੁਰਦੁਆਰਾ ਸੀਸਗੰਜ ਸਾਹਿਬ ਤੇ ਗੁਰਦੁਆਰਾ ਗੁਰੂ ਕੇ ਮਹਿਲ। ਚਲੋ ਸ਼ੁਰੂ ਕਰਦੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਪੈਦਲ ਸੀਸਗੰਜ ਗੁਰਦੁਆਰਾ ਸਾਹਿਬ ਵੱਲ। ਇੱਥੇ ਅਸੀਂ ਪਿਛਲੇ ਬਲੌਗ ਦੇ ਵਿੱਚ ਵੀ ਦੱਸਿਆ ਕਿ ਅਸੀਂ ਜਿਹੜਾ ਪੂਰੇ ਪਰਿਵਾਰ ਦੇ ਨਾਲ ਆਏ ਹੋਏ ਹਾਂ ਤੇ ਬਹੁਤ ਘੱਟ ਸਮਾਂ ਹੁੰਦਾ ਆ ਜਦੋਂ ਸਾਰਾ ਪਰਿਵਾਰ ਇਕੱਠਾ ਹੁੰਦਾ ਤੇ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਅਸੀਂ ਜਾਂਦੇ ਹਾਂ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜੋ ਵਿੱਚ ਬਾਜ਼ਾਰ ਆ, ਉਸ ਦੇ ਵਿੱਚ ਦੀ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਵੱਲ ਜਾਇਆ ਜਾਂਦਾ। ਇੱਥੇ ਬਹੁਤ ਸੋਹਣੀਆਂ ਖੂਬਸੂਰਤ ਦੁਕਾਨਾਂ, ਇਹ ਰਸਤਾ ਬਹੁਤ ਛੋਟਾ ਜਿਹਾ ਭੀੜਾ, ਪੈਦਲ ਚੱਲ ਕੇ ਜਾਣ ਦੇ ਲਈ ਹੀ ਹੁੰਦਾ। ਗੱਡੀਆਂ ਇੱਥੇ ਕੇਸਗੜ੍ਹ ਸਾਹਿਬ ਦੀ ਪਾਰਕਿੰਗ ਵਿੱਚ ਪਾਰਕ ਕਰਕੇ ਤੇ ਇੱਥੋਂ ਪੈਦਲ ਚੱਲ ਕੇ ਗੁਰਦੁਆਰਾ ਸੀਸਗੰਜ ਸਾਹਿਬ ਵੱਲ ਅਸੀਂ ਜਾ ਰਹੇ ਹਾਂ। ਇਹ ਅਨੰਦਪੁਰ ਸਾਹਿਬ ਦਾ ਆਲਾ ਦੁਆਲਾ ਬਹੁਤ ਖੂਬਸੂਰਤ ਆ। ਕਦੇ ਇੱਥੇ ਬਹੁਤ ਭੀੜ ਭੜੱਕਾ ਹੋਇਆ ਕਰਦਾ ਸੀ, ਪਰ ਹੁਣ ਜਿਹੜਾ ਉਹ ਗਲਿਆਰਾ ਖੁੱਲ੍ਹਾ ਹੈ ਤੇ ਇੱਥੇ ਜਿਹੜਾ ਉਹ ਖੂਬਸੂਰਤ ਰਸਤਾ ਬਣਿਆ ਹੋਇਆ ਤੇ ਸਾਹਮਣੇ ਦਰਸ਼ਨੀ ਡਿਉਢੀ ਆ ਗਈ ਗੁਰਦੁਆਰਾ ਸੀਸਗੰਜ ਸਾਹਿਬ ਦੀ, ਤੇ ਉਹ ਹੈ ਗੁਰਦੁਆਰਾ ਸੀਸਗੰਜ ਸਾਹਿਬ। ਗੁਰਦੁਆਰਾ ਸੀਸਗੰਜ ਸਾਹਿਬ ਵੈਸੇ ਸਾਡੇ ਦੇਸ਼ ਦੇ ਵਿੱਚ ਦੋ ਗੁਰਦੁਆਰਾ ਸੀਸਗੰਜ ਸਾਹਿਬ ਨੇ, ਇੱਕ ਦਿੱਲੀ ਦੇ ਵਿੱਚ ਜਿੱਥੇ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਹੋਇਆ ਸੀ ਧਰਮ ਦੇ ਲਈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਇੱਥੇ ਜਿਹੜਾ ਦਿੱਲੀ ਦੇ ਵਿੱਚ ਸੀਸ ਨਿਸ਼ਾਵਰ ਕਰਨ ਤੋਂ ਬਾਅਦ ਗੁਰੂ ਸਾਹਿਬ ਦਾ ਸੀਸ ਜਿਹੜਾ ਭਾਈ ਜੈਤਾ ਜੀ ਜਦੋਂ ਲੈ ਕੇ ਆਏ ਸੀ, ਪਹਿਲਾਂ ਕੀਰਤਪੁਰ ਸਾਹਿਬ ਬਿਬਾਨਗੜ੍ਹ ਉੱਥੇ ਰੁਕੇ ਸੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਵਰਦਾਨ ਦਿੱਤਾ ਸੀ ਤੇ ਉੱਥੋਂ ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਾ ਸੀਸ ਲੈ ਕੇ ਇਸ ਅਸਥਾਨ ਤੇ ਪੁੱਜੇ ਸਨ ਤੇ ਇੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ, ਅੰਤਮ ਸੰਸਕਾਰ ਹੋਇਆ ਸੀ। ਇਹ ਉਹ ਅਸਥਾਨ ਆ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਇਹ ਖੂਬਸੂਰਤ ਇਮਾਰਤ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਬਣੀ ਹੋਈ ਆ ਤੇ ਇਹ ਜਿਹੜਾ ਇਹ ਗੁਰਦੁਆਰਾ ਸਾਹਿਬ ਦਾ ਪਿਛਲਾ ਪਾਸਾ ਤੇ ਇੱਥੋਂ ਜਿਹੜਾ ਉਹ ਉਹ ਸਾਹਮਣੇ ਗੁਰੂ ਕੇ ਮਹਿਲ ਲਈ ਰਸਤਾ ਜਾਂਦਾ। ਇਹ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਆ। ਇਹ ਉਹ ਸਥਾਨ ਆ ਜਦੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਸ ਨਗਰੀ ਦੀ ਨੀਂਹ ਰੱਖੀ ਸੀ ਤੇ ਇੱਥੇ ਜਿਹੜਾ ਉਹ ਮਹਿਲ ਬਣਾਏ ਸੀ, ਘਰ ਬਣਾਏ ਸੀਗੇ, ਇੱਥੇ ਉਹ ਰਹਿਣ ਲੱਗੇ ਸੀਗੇ। ਚੱਕ ਨਾਨਕੀ ਨਾਮ ਇਸ ਸਥਾਨ ਨੂੰ, ਇਸ ਨਗਰ ਨੂੰ ਦਿੱਤਾ ਸੀ, ਜੋ ਬਾਅਦ ਵਿੱਚ Sri Anandpur Sahib ਹੋ ਗਿਆ ਸੀਗਾ। ਤੇ ਇੱਥੇ ਗੁਰੂ ਸਾਹਿਬ ਗੁਰੂ ਦੇ ਮਹਿਲ, ਮਾਤਾ ਸੁੰਦਰੀ ਜੀ, ਮਾਤਾ ਜੀਤ ਕੌਰ ਜੀ, ਮਾਤਾ ਸਾਹਿਬ ਕੌਰ ਜੀ ਰਿਹਾ ਕਰਦੇ ਸਨ। ਇੱਥੇ ਗੁਰੂ ਸਾਹਿਬ ਦੇ ਮਾਤਾ ਗੁਰੂ ਤੇਗ ਬਹਾਦਰ ਜੀ ਦੇ ਧਰਮ ਸੁਪਤਨੀ ਮਾਤਾ ਗੁਜਰੀ ਜੀ, ਗੁਰੂ ਤੇਗ ਬਹਾਦਰ ਜੀ ਦੇ ਮਾਤਾ ਜੀ ਮਾਤਾ ਨਾਨਕੀ ਜੀ, ਪੂਰਾ ਪਰਿਵਾਰ ਇੱਥੇ ਰਿਹਾ ਕਰਦਾ ਸੀ। ਇੱਥੇ ਤਿੰਨ ਗੁਰਦੁਆਰਾ ਸਾਹਿਬ ਸੁਭਾਇਮਾਨ ਆ, ਜਿਹਦੇ ਵਿੱਚ ਥੜਾ ਸਾਹਿਬ, ਗੁਰਦੁਆਰਾ ਦਮਦਮਾ ਸਾਹਿਬ ਤੇ ਗੁਰਦੁਆਰਾ ਜਨਮ ਸਥਾਨ ਛੋਟੇ ਸਾਹਿਬਜ਼ਾਦੇ।
ਇੱਥੇ ਭੋਰਾ ਸਾਹਿਬ ਵੀ ਹੈ, ਜਿੱਥੇ ਗੁਰੂ ਤੇਗ ਬਹਾਦਰ ਜੀ ਭਗਤੀ ਵਿੱਚ ਲੀਨ ਹੋਇਆ ਕਰਦੇ ਸਨ। ਗੁਰਦੁਆਰਾ ਦਮਦਮਾ ਸਾਹਿਬ, ਜਿੱਥੇ ਸੰਗਤਾਂ ਨਾਲ ਰੂਬਰੂ ਹੋਇਆ ਕਰਦੇ ਸਨ, ਤੇ ਥੜਾ ਸਾਹਿਬ, ਜਿੱਥੇ ਕਸ਼ਮੀਰੀ ਪੰਡਤਾਂ ਨੇ ਆ ਕੇ ਗੁਰੂ ਸਾਹਿਬ ਨੂੰ ਫਰਿਆਦ ਕੀਤੀ ਸੀ। ਇੱਥੇ ਹੀ ਛੋਟੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਬਹੁਤ ਖੂਬਸੂਰਤ ਪਾਰਕ ਹੈ ਇੱਥੇ, ਘਾਹ ਦਾ ਮੈਦਾਨ ਹੈ ਜਿੱਥੇ ਕੁਦਰਤੀ ਜੀਵ ਗਲਹਿਰੀਆਂ, ਕਾਟੋਆਂ ਖੇਡਦੀਆਂ ਆਮ ਨਜ਼ਰ ਆ ਜਾਂਦੀਆਂ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਬੜੀ ਭਾਗਾਂ ਵਾਲੀ ਹੁੰਦੀ ਹੈ। ਇੱਥੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਦਾ ਜਨਮ ਵੀ ਹੋਇਆ ਸੀ ਤੇ ਜਨਮ ਸਥਾਨ ਗੁਰਦੁਆਰਾ ਸਾਹਿਬ ਜੋ ਬਿਲਕੁਲ ਨਾਲ ਹੈ ਇੱਥੇ। ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਦਾ ਜਨਮ ਪੌਂਟਾ ਸਾਹਿਬ ਦੇ ਵਿੱਚ ਹੋਇਆ ਸੀ। ਬਾਕੀ ਤਿੰਨਾਂ ਦੇ ਜਨਮ ਇਸੇ ਸਥਾਨ ਤੇ ਹੋਏ ਸਨ। ਤੇ ਇੱਥੋਂ ਅਸੀਂ ਵਾਪਸ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚ ਗਏ ਤੇ ਇੱਥੇ ਹੀ ਅੱਜ ਦੇ ਵਲੌਗ ਦੀ ਸਮਾਪਤੀ। ਤੁਹਾਨੂੰ ਚੰਗਾ ਲੱਗਾ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਅਗਲੇ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੀਸਰਾ ਵਲੌਗ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਹੁਤ ਜਲਦ ਤੁਹਾਡੇ ਤੱਕ ਪਹੁੰਚਦਾ ਹੋਵੇਗਾ।